ਮੰਮੀ।
ਹਾਂ ਪੁੱਤ।
ਮੈਨੂੰ ਦੱਸੋ ਮੈਂ ਕੀ ਬਣਾਵਾਂ?
ਮੈਨੂੰ ਦੱਸ ਹਾਂ ਤੇ ਮੈਂ ਸਬਜ਼ੀ ਬਣਾ ਲੈਣੀ ਆ, ਤੂੰ ਜਰੀ ਕੁ ਨਾ ਅੰਗਦ ਲਾਗੇ ਬਹਿ ਜਾ।
ਨਹੀਂ ਨਹੀਂ, ਤੁਸੀਂ ਬੈਠੇ ਜੇ ਨਾ, ਤੁਸੀਂ ਖਿਡਾਓ ਇਹਨੂੰ, ਵਾਹਵਾ ਤੁਹਾਡੇ ਕੋਲ ਵੱਲ ਚ ਆਇਆ ਵਾ।
ਆ ਵੇਖ ਕਿੱਦਾਂ ਗੱਲਾਂ ਕਰਨ ਡਿਆ, ਵੇਖ ਹੰਗਾਰੇ ਭਰਦਾ।
ਚਲੋ ਕੋਈ ਨਹੀਂ ਮੰਮੀ ਜੀ, ਤੁਹਾਡੇ ਕਰਕੇ ਰੌਣਕ ਲੱਗੀ ਆ ਨਾਲ ਘਰ। ਤੁਸੀਂ ਮੈਨੂੰ ਦੱਸ ਦਿਓ ਮੈਂ ਕੀ ਬਣਾਵਾਂ, ਮੇਰੇ ਵਾਸਤੇ ਤੇ ਇੰਨਾ ਬੜਾ ਵਾ, ਤੁਸੀਂ ਇਹਨੂੰ ਖਿਡਾਉਂਦੇ ਰਹਿੰਦੇ ਜੇ।
ਪੁੱਤ, ਜੋ ਤੇਰਾ ਦਿਲ ਕਰਦਾ ਨਾ ਤੂੰ ਉਹੋ ਹੀ ਬਣਾ ਲਾ, ਅਸੀਂ ਉਹੋ ਹੀ ਖਾ ਲੈਣਾ ਵਾ।
ਚਲੋ ਕੋਈ ਨਹੀਂ। ਤੇ ਡੈਡੀ ਜੀ ਕਿੱਥੇ ਨੇ?
ਡੈਡੀ ਤੇਰੇ ਨਾ ਪੱਠੇ ਪਾਉਣ ਡਏ ਹੋਣੇ ਆ।
ਅੱਛਾ।
ਤੇ ਆ ਜਾਂਦੇ ਆ।
ਮੈਂ ਤਾਂ ਕਹਿੰਦੀ ਸਗੋਂ ਆ ਜਾਂਦੇ, ਮੈਂ ਉਹਨਾਂ ਨੂੰ ਹੀ ਪੁੱਛ ਲੈਂਦੀ ਵੀ। ਡੈਡੀ ਆ ਹੀ ਗਏ ਆ, ਪੁੱਛ ਲੈਂਦੀ ਆ ਡੈਡੀ। ਡੈਡੀ ਜੀ, ਇੱਥੇ ਆ ਜਾਓ।
ਆ ਗਏ ਪੁੱਤ।
ਬਹਿ ਜਾ ਤੂੰ ਵੀ ਜੋਤ, ਬਹਿ ਜਾ।
ਮੈਂ ਕਹਿੰਦੀ ਹਾਂ ਡੈਡੀ ਜੀ, ਤੁਸੀਂ ਦੱਸ ਦਿਓ ਵੀ ਕੀ ਬਣਾਵਾਂ।
ਪੁੱਤ, ਜੋ ਤੁਸੀਂ ਬਣਾਉਣਾ ਬਣਾ ਲਓ, ਮੈਂ ਤਾਂ ਉਹ ਖਾ ਲੈਣਾ ਜੋ ਤੁਸੀਂ ਬਣਾਇਆ।
ਮੈਂ ਤੇ ਮੰਮੀ ਨੂੰ ਪੁੱਛਣ ਡਈ ਹਾਂ ਤੇ ਮੰਮੀ ਕਹਿੰਦੇ ਤੂੰ ਆਪਣੀ ਮਰਜ਼ੀ ਨਾਲ ਬਣਾ ਲਾ, ਤੇ ਮੈਨੂੰ ਇਕੱਲੀ ਨੂੰ ਸਮਝ ਨਹੀਂ ਆਉਂਦੀ ਵੀ ਕੀ ਬਣਾਵਾਂ। ਜੇ ਤੁਹਾਡਾ ਕੁਝ ਮਨ ਕਰਨ ਡਿਆ ਨਾ ਖਾਣ ਨੂੰ ਤੇ ਮੈਨੂੰ ਦੱਸ ਦਿਓ, ਉਹੀ ਬਣਾ ਦਿੰਨੀ ਆ।
ਉਹ ਚੱਲ ਪੁੱਤ, ਗੋਭੀ ਬਣਾ ਲਾ ਫਿਰ, ਹੋਰ ਕੀ ਬਣਾਉਣਾ ਵਾ?
ਵੇਖਾਂ ਭਲਾ ਜੋਤ ਕੀ ਕਰਨ ਡਈ ਆ। ਲੈ, ਸਾਰਾ ਟੱਬਰ ਆਰੇ ਲੱਗੇ ਕਿ ਨਾ ਕਿੱਦਾਂ?
ਹੋਰ ਕੀ ਭਾਬੀ ਜੀ।
ਅੰਗਦ।
ਸਾਰਾ ਦਿਨ ਇਹਦੇ ਨਾਲ ਲੰਘ ਜਾਂਦਾ ਬਸ।
ਕੀ ਕਰਨ ਡਿਆ ਵਾ?
ਖੇਡੀਆਂ ਕਰਨ ਡਿਆ ਵਾ।
ਦਾਦੀ ਨੂੰ ਆਰੇ ਲਾਇਆ ਵਾ ਤੇ।
ਆਹੋ, ਕਹਿਣ ਡਿਆ ਚੁੱਕੋ।
ਤੇ ਜੋਤ, ਮੈਂ ਨਹੀਂ ਨਹੀਂ, ਬਹਿਣਾ ਕੀ ਆ, ਮੈਂ ਆਈ ਸੀ ਤੁਹਾਡੇ ਵੱਲ।
ਹਾਂਜੀ।
ਵੀ ਜੋਤ, ਰੋਟੀ ਉਧਰ ਨਾ ਪਕਾ ਲਈਏ?
ਨਹੀਂ ਨਹੀਂ ਭਾਬੀ ਜੀ, ਮੈਂ ਬਣਾਉਣੀ ਆ, ਤੁਸੀਂ ਸਗੋਂ ਇੱਥੇ ਆਓ ਮੇਰੇ ਕੋਲ।
ਉਹ ਨਹੀਂ ਨਹੀਂ, ਮੈਂ ਲੱਗੀ ਸੀ ਸਬਜ਼ੀ ਬਣਾਉਣ ਤੇ ਮੈਨੂੰ ਦੱਸ ਵੀ ਕੀ ਬਣਾਉਣਾ ਵਾ ਤੇ ਮੈਂ ਉਧਰ ਹੀ ਬਣਾ ਲੈਣੀ ਆ।
ਉਹੀ ਤੇ ਮੈਂ ਮੰਮੀ ਹੁਣਾਂ ਨੂੰ ਪੁੱਛਣ ਡਈ ਹਾਂ ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਜੋ ਤੇਰਾ ਜੀ ਕਰਨ ਡਿਆ ਉਹੀ ਬਣਾ ਲਓ। ਹੁਣ ਤੁਹਾਡੇ ਤੇ ਗੱਲ ਆ ਕੇ ਮੁੱਕ ਗਈ ਆ, ਜੋ ਤੁਹਾਡਾ ਮਨ ਕਰਨ ਡਿਆ ਉਹੀ ਬਣਾ ਲਓ।
ਨਹੀਂ ਨਹੀਂ, ਮੈਨੂੰ ਦੱਸ ਦਿਓ ਮਾਸੀ ਜੀ ਕੀ ਖਾਣਾ ਵਾ ਤੇ ਮੈਂ ਉਹ ਬਣਾ ਲੈਣੀ ਆ।
ਲੈ ਪੁੱਤ, ਜੋ ਤੁਸੀਂ ਖਾਣਾ ਬਣਾ ਲਓ, ਉਹੀ ਅਸੀਂ ਖਾ ਲੈਣਾ ਵਾ।
ਚੱਲ ਵੇਖ ਲਓ ਫਿਰ, ਪਰ ਇਹ ਆ ਵੀ ਜੋਤ ਹੁਣ ਬਣਾਈ ਨਾ ਕੁਛ ਵੀ ਤੇ ਮੈਂ ਬਣਾਉਣ ਲੱਗੀ ਆ ਉਧਰ। ਚੱਲ ਠੀਕ ਹੈ ਜੋਤ, ਮੈਂ ਜਾਨੀ ਆ ਤੇ ਆ ਜੀਂ ਫਿਰ।
ਹਾਂਜੀ।
ਤੇ ਮੈਂ ਬਣਾਉਣੀ ਕੁਛ ਵਧੀਆ ਜਿਹਾ ਹੈ।
ਹਾਂਜੀ ਹਾਂਜੀ।
ਲੈ ਦੱਸ ਜੋਤ, ਉਹਨੂੰ ਵਿਚਾਰੀ ਨੂੰ ਕੀ ਖੇਚਲ ਦੇਣੀ ਸੀਗੀ, ਇੱਥੇ ਹੀ ਰੋਟੀ ਆਪਾਂ ਪਕਾ ਲੈਣੀ ਸੀ।
ਮੰਮੀ ਜੀ, ਤੁਹਾਨੂੰ ਵੀ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ। ਭਾਬੀ ਤੁਹਾਨੂੰ ਪਤਾ ਮੈਨੂੰ ਖੇਚਲ ਕਰਨ ਹੀ ਨਹੀਂ ਦਿੰਦੇ, ਆਪੇ ਸਾਰਾ ਕੰਮ ਨਿਬੇੜ ਲੈਂਦੇ ਆ।
ਮੈਂ ਨਾ ਗਈ ਸੀ ਜੋਤ ਵੱਲ।
ਅੱਛਾ।
ਤੇ ਸਾਰੇ ਜਣੇ ਬੈਠੇ ਸੀ, ਮਾਸੜ ਜੀ ਤੇ ਮਾਸੀ ਜੀ ਵੀ।
ਹੂੰ ਹੂੰ।
ਤੇ ਡਏ ਸੀ ਨਿੱਕੇ ਜਿਹੇ ਨੂੰ ਖਿਡਾਉਣ।
ਅੱਛਾ।
ਤੇ ਸੱਚੀ ਮੈਨੂੰ ਤੇ ਇੰਨੀ ਖੁਸ਼ੀ ਹੋਈ ਨਾ ਉਹਨਾਂ ਵੱਲ ਵੇਖ ਕੇ ਕਿ ਕੋਈ ਗੱਲ ਹੀ ਨਹੀਂ ਆ।
ਉਹ ਚੱਲ ਵਧੀਆ ਹੋ ਗਿਆ ਵਾ, ਪਰਿਵਾਰ ਫੇਰ ਇਕੱਠਾ ਹੋ ਗਿਆ ਵਾ।
ਕਿ ਨਹੀਂ?
ਆਹੋ, ਨਹੀਂ ਇਹ ਤੇ ਹੈ ਹੀ ਆ।
ਆਹੋ।
ਤੇ ਪਰ ਇਹ ਆ, ਜਿਹੜਾ ਕੰਮ ਤੁਸੀਂ ਕੀਤਾ ਵਾ ਨਾ, ਸੱਚੀ ਇਹਦਾ ਫਲ ਨਾ ਤੁਹਾਨੂੰ ਜ਼ਰੂਰ ਮਿਲੂਗਾ। ਕੁਛ ਟਾਈਮ ਪਾ ਕੇ ਨਾ ਬੰਦੇ ਨੂੰ ਮਿਹਨਤ ਦਾ ਫਲ ਮਿਲਦਾ ਹੀ ਹੁੰਦਾ ਆ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਪਰ ਭੈਣ ਵਾਸਤੇ ਹੁਣ ਸਭ ਕੁਝ ਕਰਨਾ ਪੈਣਾ ਸੀ। ਜਾਂ ਤਾਂ ਹੁੰਦਾ ਵੀ ਮਾਂ ਪਿਓ ਸਿਰ ਤੇ ਹੈਗਾ ਵਾ, ਉਹਨਾਂ ਕਰ ਲੈਣਾ ਸਭ ਕੁਝ, ਫਿਰ ਸਾਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਸੀ ਸਾਰੀ।
ਹਾਂਜੀ। ਚਲੋ ਮੈਂ ਤੇ ਕਹਿੰਦੀ ਜੋ ਵੀ ਆਪਾਂ ਕੀਤਾ ਵਾ ਨਾ, ਬਹੁਤ ਵਧੀਆ ਹੋਇਆ ਵਾ।
ਉਹ ਚੱਲ ਇੰਨਾ ਸ਼ੁਕਰ ਸੀ।
ਚਲੋ ਮਾੜਾ ਸਮਾਂ ਵੀ ਆਇਆ, ਉਹ ਵੀ ਲੰਘ ਗਿਆ, ਬੜੀਆਂ ਰੁਕਾਵਟਾਂ ਵੀ ਆਈਆਂ, ਕਈ ਕੁਛ ਹੋਇਆ ਤੇ ਚਲੋ ਵਾਹਿਗੁਰੂ ਸਾਥ ਦੇਣ ਵਾਲਾ।
ਉਹ ਆਹੋ।
ਵੇਖ ਲਓ, ਉਹਨਾਂ ਦੋਵਾਂ ਜੀਆਂ ਨੂੰ ਵੀ ਨਾ ਮੁੜ ਕੇ ਜੋਤ ਦਾ ਹੀ ਆਸਰਾ ਮਿਲਿਆ, ਜਿਹੜੇ ਕਹਿੰਦੇ ਸੀ ਵੀ ਇਹਨੂੰ ਅਸੀਂ ਰੱਖਣਾ ਹੀ ਨਹੀਂ ਆ।
ਉਹੀ ਨਾ। ਉਹ ਚੱਲ ਕੋਈ ਗੱਲ ਨਹੀਂ, ਹੁਣ ਪਿਛਲੀਆਂ ਗੱਲਾਂ ਤੂੰ ਨਾ ਹੀ ਪੁੱਟ। ਚੱਲ ਇੰਨਾ ਸ਼ੁਕਰ ਵਾ ਵੀ ਸਾਡੇ ਕੋਲ ਲਾਗੇ ਥਾਂ ਹੈਗਾ ਸੀ।
ਹਾਂਜੀ।
ਹਨਾ, ਜੇ ਹੋਰ ਕਿਤੇ ਮੰਨ ਲਾ ਕਮਰੇ ਪਾ ਦਿੰਦੇ, ਫਿਰ ਸਾਨੂੰ ਖੇਚਲ ਬੜੀ ਹੋਇਆ ਕਰਨੀ ਸੀ, ਤੇ ਜਾਣਾ ਤੇ ਪੈਣਾ ਕਰਨਾ ਸੀ ਸਾਨੂੰ।
ਨਾਲੇ ਆ ਵੀ ਹੁਣ ਨਾ ਘਰ ਦੇ ਘਰ ਵਾ, ਕਦੀ ਉਹ ਮੇਰੇ ਵੱਲ ਆ ਜਾਂਦੀ ਆ, ਕਦੀ ਮੈਂ ਉਹਦੇ ਵੱਲ ਚੱਲ ਜਾਂਦੀ ਆ।
ਹੋਰ।
ਤੇ ਹੁਣ ਵੀ ਮੈਂ ਉਹਨੂੰ ਆਖਣ ਦੀ ਸੀ ਜੋਤ ਨੂੰ ਵੀ ਚੱਲ ਮੈਂ ਸਬਜ਼ੀ ਭਾਜੀ ਬਣਾਉਣੀ ਆ ਇੱਥੇ, ਤੇ ਚੱਲ ਇੱਧਰ ਹੀ ਰੋਟੀ ਖਾ ਲਿਓ।
ਅੱਛਾ। ਹੂੰ ਹੂੰ।
ਵੀ ਰੋਟੀ ਦਾ ਕੀ ਆ, ਅਸੀਂ ਵੀ ਦੋਵੇਂ ਜਾਣੇ ਆ ਤੇ ਰੋਟੀ ਉਹਨੀ ਪਕਾਉਣੀ ਹੁੰਦੀ ਆ।
ਹੂੰ ਹੂੰ। ਉਹ ਆਹੋ ਤੇ ਹੋਰ।
ਤੇ ਚੱਲ ਮੈਂ ਤੁਸੀਂ ਵੀ ਇੱਥੇ ਹੀ ਖਾ ਲਿਓ, ਚੱਲ ਰਲ ਮਿਲ ਕੇ ਜਿਹੜਾ ਟਾਈਮ ਲੰਘ ਜੇ ਉਹ ਸਹੀ।
ਹੋਰ। ਉਹ ਨਾਲੇ ਸਭ ਤੋਂ ਵੱਡੀ ਤੇ ਇਹ ਗੱਲ ਵਾ ਕਿ ਰੱਬ ਨੇ ਉਹਨੂੰ ਪੁੱਤ ਦੇ ਦਿੱਤਾ ਵਾ।
ਹਾਂਜੀ।
ਠੀਕ ਆ ਨਾ?
ਨਹੀਂ ਯਾਰ, ਸੱਚੀ ਬਹੁਤ ਵੱਡਾ ਕੰਮ ਹੋਇਆ ਵਾ ਨਾ।
ਇਹ ਕੋਈ ਕਰਮਾਂ ਵਾਲਾ ਜੀ ਹੁੰਦਾ ਵਾ ਜਿਹਨੇ ਪਰਿਵਾਰ ਇਕੱਠਾ ਕਰਨਾ।
ਹਾਂਜੀ। ਸਹੀ ਗੱਲ ਆ।
ਜਦੋਂ ਦਾ ਉਹ ਹੋਇਆ ਵਾ, ਉਦੋਂ ਦੀ ਕੋਈ ਗੱਲਬਾਤ ਵੀ ਨਹੀਂ ਹੋਈ, ਵੇਖ ਲਾ।
ਨਾ।
ਆਹੋ, ਨਾਲੇ ਆਰੇ ਲੱਗੀ ਰਹਿੰਦੀ ਆ ਵਿਚਾਰੀ।
ਨਹੀਂ ਨਹੀਂ, ਚਲੋ ਬੜਾ ਵਧੀਆ ਹੋਇਆ ਜੋ ਵੀ ਹੋਇਆ ਵਾ ਨਾ। ਚੱਲ ਇਹ ਆ ਵੀ ਹੁਣ ਉਹ ਖਡਾਉਂਦੀ ਰਹਿੰਦੀ ਆ ਦਾਦੀ, ਤੇ ਦਾਦਾ ਵੀ ਚੱਲ ਬਾਹਰ ਅੰਦਰ ਕੰਮ ਕੁਮ ਕਰ ਲੈਂਦਾ ਵਾ, ਤੇ ਉਹ ਚੱਲ ਆਪਣਾ ਘਰ ਘੁਰ ਦਾ ਕੰਮ ਕਰ ਲੈਂਦੀ ਆ।
ਹੋਰ। ਹੂੰ ਹੂੰ।
ਤੇ ਮੈਂ ਤੈਨੂੰ ਆਖਣ ਦੀ ਸੀ ਵੀ ਜੇ ਹੁਣ ਤੂੰ ਸਵਾਈ ਸੂਈ ਦਾ ਕਰਨਾ ਵਾ ਨਾ, ਤੇ ਚੱਲ ਥੋੜਾ ਬਹੁਤਾ ਕਰ ਲਿਆ ਕਰ, ਚੱਲ ਜਿਹੜੇ ਦੋ ਚਾਰ ਪੈਸੇ ਆਉਣਗੇ ਉਹ ਸਹੀ।
ਹੂੰ ਹੂੰ। ਉਹ ਆਹੋ, ਦਾਦੀ ਨਾਲੇ ਚੁੱਕ ਲਿਆ ਕਰੂ ਉਹਨੂੰ ਤੇ ਆਪੇ ਲੱਗੀ ਰਿਹਾ ਕਰੂਗੀ।
ਬੜਾ ਆਸਰਾ ਵਾ ਲਾਗੇ।
ਆਹੋ।
ਕਦੀ ਉਹਨੂੰ ਦੁੱਧ ਪਿਆਲ, ਕਦੀ ਕੱਪੜੇ ਲਾ, ਕਈ ਕੁਛ ਕਰ, ਨਿੱਕੇ ਨਿੱਕੇ ਕੰਮ ਲਾਗੇ ਕਰਦੀ ਰਹਿੰਦੀ ਆ।
ਉਹ ਆਸਰਾ ਬਥੇਰਾ ਹੁੰਦਾ ਸਿਆਣੇ ਬੰਦੇ ਦਾ ਕਿ ਦੱਸ, ਇੱਕ ਹਿਸਾਬ ਦਾ ਜਿੰਦਾ ਹੁੰਦਾ ਵਾ ਘਰ ਦਾ।
ਨਾ। ਹਾਂਜੀ।
ਚਲੋ ਕੋਈ ਗੱਲ ਨਹੀਂ, ਜੋ ਹੋ ਗਿਆ ਵਾ ਨਾ ਵਧੀਆ ਹੋ ਗਿਆ ਵਾ।
ਨਹੀਂ, ਬੜਾ ਵਧੀਆ ਕਿ ਸੱਚੀ ਮਨ ਨੂੰ ਇੰਨੀ ਖੁਸ਼ੀ ਹੁੰਦੀ ਜਦੋਂ ਉਹਨਾਂ ਨੂੰ ਵੇਖਨੀ ਆ ਜਾ ਕੇ ਵੀ ਚੱਲ ਇਦਾਂ ਹੀ ਹੱਸਦੇ ਵਸਦੇ ਰਹਿਣ ਆਪਣੇ ਘਰ।
ਆਹ। ਅੱਛਾ। ਉਹ ਆਹੋ ਤੇ ਹੋਰ ਕੀ ਆ।
ਨਾ।
ਚੱਲ ਜਿਹੜੇ ਫਰਜ਼ ਬਣਦੇ ਸੀ ਉਹ ਤੇ ਮੈਂ ਨਿਭਾਤੇ ਆ।
ਹਾਂਜੀ।
ਤੇ ਬਾਕੀ ਚਲੋ ਜੋ ਵਾਹਿਗੁਰੂ ਕਰੂਗਾ ਠੀਕ ਹੀ ਕਰੂਗਾ।
ਚਲੋ ਕੋਈ ਨਹੀਂ।
ਆਹ।
ਤੇ ਤੁਸੀਂ ਆਖਦੇ ਜਾਣਾ ਵਾ ਕੰਮ ਤੇ ਹੋ ਆਓ।
ਚੱਲਿਆ ਵਾਂ ਮੈਂ ਤੇ।
ਆਹ, ਤੇ ਮੈਂ ਵੀ ਵੇਖਾਂ ਫਿਰ।
ਆਹੋ।
ਜਿਹੜਾ ਕੰਮ ਮੇਰੇ ਕੋਲ ਨਹੀਂ ਨਾ ਹੁੰਦਾ, ਉਹ ਭਾਬੀ ਆਪ ਹੀ ਕਰ ਜਾਂਦੇ ਹੁੰਦੇ ਆ, ਤਾਂ ਕਰਕੇ ਮੈਂ ਜ਼ਿਆਦਾ ਕਹਿੰਦੀ ਨਹੀਂ ਆ, ਉਹਨਾਂ ਦਾ ਵੀ ਮਨ ਲੱਗਾ ਰਹਿੰਦਾ ਵਾ।
ਚੱਲ ਰਮਨ, ਤੁਸੀਂ ਮਾਰੋ ਗੱਪਾਂ ਛੱਪਾਂ, ਮੈਂ ਫਿਰ ਵੇਖਾਂ।
ਚੱਲ ਕੋਈ ਗੱਲ ਨਹੀਂ। ਵੇਖ ਲਓ, ਵੇਖ ਲਓ। ਤੇ
ਤੇ ਮੈਂ ਤੇ ਹੁਣ ਕਹਿੰਦੀ ਆ ਭਾਬੀ ਨਾਲ ਬਣਵਾ ਦਿੰਨੀ ਆ, ਤੁਸੀਂ ਅੰਗਦ ਨੂੰ ਫੜੋ ਹਾਂ, ਤੇ ਇਹ ਆ ਵੀ ਤੁਹਾਡੇ ਨਾਲ ਵਾਹਵਾ ਆਰੇ ਲੱਗਾ ਵਾ, ਤੇ ਮੈਂ ਫਿਰ ਕਰਾ ਲਾਂ ਭਾਬੀ ਨਾਲ ਕੰਮ ਹੈ।
ਬਹਿ ਇੱਕ ਮਿੰਟ, ਮੇਰੀ ਜੋਤ ਗੱਲ ਸੁਣ।
ਹਾਂਜੀ ਮੰਮੀ।
ਜਦੋਂ ਦੇ ਇੱਥੇ ਆਏ ਆ ਨਾ, ਮੈਨੂੰ ਮਾਹੌਲ ਬੜਾ ਹੀ ਵਧੀਆ ਲੱਗਣ ਡਿਆ ਵਾ।
ਸਾਡਾ ਵੀ ਨਾ ਨਿੱਕੇ ਜਿਹੇ ਨਾਲ ਜੀਅ ਲੱਗ ਗਿਆ ਵਾ। ਨਾਲੇ ਨਾ ਮੈਨੂੰ ਤੇ ਇਦਾਂ ਪੁੱਤ ਮਹਿਸੂਸ ਹੁੰਦਾ ਵਾ ਜਿੱਦਾਂ ਜੋਬਨ ਹੀ ਵਾਪਸ ਆ ਗਿਆ ਹੁੰਦਾ ਵਾ। ਹੁਣ ਮਨ ਨੂੰ ਨਾ ਸਕੂਨ ਜਿਹਾ ਮਿਲ ਗਿਆ ਵਾ। ਵੇਖ ਜਿੱਦਾਂ ਖੇਡਦਾ ਵਾ ਨਾ, ਉਹਦਾ ਹੀ ਚਿਹਰਾ ਮੈਨੂੰ ਨਜ਼ਰ ਆਉਂਦਾ ਈ ਓ।
ਚਲੋ ਕੋਈ ਨਹੀਂ ਮੰਮੀ ਜੀ, ਉਹਨਾਂ ਦੀ ਕਮੀ ਤੇ ਕਦੇ ਨਹੀਂ ਪੂਰੀ ਹੋਣੀ। ਇਹ ਆ ਵੀ ਇਹਦੇ ਨਾਲ ਹੀ ਸਾਰੇ ਆਰੇ ਲੱਗੇ ਰਹਿੰਦੇ ਆ। ਜਦੋਂ ਦੇ ਤੁਸੀਂ ਇੱਥੇ ਆ ਗਏ ਜੇ, ਮੈਨੂੰ ਹੋਰ ਆਸਰਾ ਹੋ ਗਿਆ ਵਾ। ਤੇ ਕੋਈ ਗੱਲ ਨਹੀਂ, ਸਾਰੇ ਦਿਨ ਵਧੀਆ ਹੋ ਜਾਂਦੇ ਆ। ਚੰਗਾ ਮਾੜਾ ਸਮਾਂ ਤੇ ਸਾਰਿਆਂ ਤੇ ਹੀ ਆਉਂਦਾ ਵਾ।
ਨਹੀਂ ਜੋਤ, ਮੇਰੇ ਕੋਲ ਵੀ ਬੜੀਆਂ ਗਲਤੀਆਂ ਹੋ ਗਈਆਂ। ਮੇਰੇ ਮਨ ਵਿੱਚ ਵੀ ਨਾ ਲਾਲਚ ਆ ਗਿਆ ਸੀ। ਮੈਨੂੰ ਇਹ ਸੀ ਵੀ ਜਿਹੜਾ ਪੈਸਾ ਵਾ ਸਾਰਾ ਮੇਰੇ ਕੋਲ ਆ ਜੇ, ਪਰ ਮੈਨੂੰ ਪਤਾ ਹੋਣ ਲੱਗਾ ਵਾ ਵੀ ਧੀਆਂ ਪੁੱਤ ਕੰਮ ਆਉਂਦੇ ਆ, ਪੈਸਾ ਕੰਮ ਨਹੀਂ ਗਾ ਆਉਂਦਾ।
ਚਲੋ ਕੋਈ ਨਹੀਂ ਮੰਮੀ ਜੀ, ਤੁਸੀਂ ਨਾ ਐਵੇਂ ਸੋਚਿਆ ਕਰੋ। ਤੁਸੀਂ ਖਿਡਾਓ ਅੰਗਦ ਨੂੰ ਤੇ ਮੈਂ ਆ ਗਈ ਹੈਂ, ਭਾਬੀ ਉਡੀਕਦੇ ਹੋਣੇ ਆ।
ਚੱਲ ਠੀਕ ਆ ਪੁੱਤ। ਵੇਖ ਲਾ, ਮੈਂ ਇੰਨਾ ਕੁਝ ਇਹਦੇ ਨਾਲ ਕੀਤਾ ਵਾ, ਫੇਰ ਵੀ ਆਂਦੀ ਆ ਵੀ ਮੰਮੀ ਕੋਈ ਗੱਲ ਨਹੀਂ। ਤੇ ਜਿਨ੍ਹਾਂ ਦਾ ਮੈਂ ਇੰਨਾ ਸੋਚਿਆ ਸੀ ਨਾ, ਉਹਨਾਂ ਨੇ ਸਾਡੇ ਨਾਲ ਕਿੱਦਾਂ ਦਾ ਵਤੀਰਾ ਕੀਤਾ। ਚਲੋ ਕੋਈ ਨਹੀਂ, ਮੇਰੇ ਕਰਮਾਂ ਵਿੱਚ ਵੀ ਇਹ ਸਤਾ ਹੋਊਗਾ ਤੇ ਮੈਨੂੰ ਸੋਝੀ ਆਉਣੀ ਹੋਊਗੀ ਵੀ ਇੱਦਾਂ ਗਾਂਹ ਤੋਂ ਨਹੀਂ ਕਰਨਾ ਚਾਹੀਦਾ ਕਿਸੇ ਨਾਲ।
ਹਾਂਜੀ ਮੰਮੀ ਵਧੀਆ। ਹਾਂਜੀ ਹਾਂਜੀ। ਨਹੀਂ, ਸਾਡਾ ਕਿਹੜਾ ਕੋਈ ਕਸੂਰ ਸੀ? ਚਾਹੇ ਤਾਂ ਹੋਵੇ ਨਾ, ਮੈਂ ਕਿਹਾ ਸੀ ਇਹਨਾਂ ਨੂੰ ਚੱਲ ਜਾਓ ਤੁਸੀਂ। ਸਾਰਾ ਕੁਝ ਪਹਿਲਾਂ ਆਪ ਕਰਦੇ ਰਹੇ, ਬਾਅਦ ਚ ਨਾਂ ਸਾਡਾ ਲਾਤਾ ਕਿ ਤੁਸੀਂ ਕਰਵਾਇਆ ਸਭ ਕੁਝ। ਮੈਂ ਕਿਹੜਾ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਸੇ ਮੰਗੋ ਉਹਨਾਂ ਕੋਲੋਂ। ਹਾਂਜੀ। ਨਹੀਂ ਨਹੀਂ, ਮੈਂ ਤਾਂ ਸਗੋਂ ਚਾਹੁੰਦੀ ਚੰਗਾ ਚੱਲ ਗਏ ਆ, ਮੈਨੂੰ ਰੋਕ ਟੋਕ ਵਾਲਾ ਨਹੀਂ ਕੋਈ ਹੈਗਾ ਹੁਣ। ਜਾਂਦੇ ਤੇ ਜਾਂਦੇ ਰਹਿਣ, ਉਹਨੇ ਵੀ ਕਿੰਨਾ ਕੁ ਚਿਰ ਰੱਖਣਾ ਇਹਨੂੰ। ਹਾਂਜੀ ਹਾਂਜੀ, ਇਹ ਤੇ ਗੱਲ ਸਹੀ ਆ। ਹਾਂਜੀ, ਸਭ ਵਧੀਆ। ਉਹ ਇੱਥੇ ਬਾਹਰ ਹੀ ਹੋਣੇ ਕਿਤੇ ਹਵੇਲੀ। ਹਾਂਜੀ ਹਾਂਜੀ, ਆਇਓ ਤੁਸੀਂ ਵੀ ਕਿਸੇ ਦਿਨ। ਠੀਕ ਆ ਠੀਕ ਆ। ਹਾਂਜੀ ਹਾਂਜੀ, ਮਾਸੀ ਦਾ ਤਾਂ ਫੋਨ ਆਉਂਦਾ ਵਾ, ਉਹਨਾਂ ਨੇ ਤਾਂ ਫੋਨ ਪੱਕਾ ਹੀ ਬੰਦ ਕਰ ਦਿੱਤਾ ਵਾ, ਨਾ ਅਸੀਂ ਕੀਤਾ ਨਾ ਉਹਨਾਂ ਨੇ ਕੀਤਾ। ਸਾਨੂੰ ਤਾਂ ਕੋਈ ਲੋੜ ਹੀ ਨਹੀਂ ਫੋਨ ਕਰਨ ਦੀ। ਹਾਂਜੀ, ਚਲੋ ਠੀਕ ਆ ਮੰਮੀ, ਮੈਂ ਫੇਰ ਕਰੂੰਗੀ ਫੋਨ। ਠੀਕ ਆ।
ਮੰਮੀ ਦਾ ਫੋਨ ਹੀ?
ਹਾਂਜੀ, ਮੰਮੀ ਦਾ ਫੋਨ ਆਉਣ ਡਿਆ ਸੀ, ਪੁੱਛਣ ਡੇ ਸੀ ਮੰਮੀ ਹੁਣਾਂ ਵੱਲੋਂ।
ਕੀ ਕਹਿੰਦੇ? ਅੱਛਾ।
ਮੈਂ ਕਿਹਾ ਨਾ ਉਹਨਾਂ ਨੇ ਫੋਨ ਕੀਤਾ ਵਾ ਨਾ ਅਸੀਂ ਕੀਤਾ ਵਾ, ਮਹੀਨਾ ਹੋ ਗਿਆ ਫੋਨ ਬੰਦ ਕੀਤੇ ਨੂੰ ਉਹਨਾਂ ਨੇ।
ਉਹ ਚੰਗਾ ਵਾ ਨਹੀਂ ਕੀਤਾ ਤੇ ਆਪਾਂ ਕਰਨਾ ਵੀ ਨਹੀਂ ਹੁਣ।
ਲੋੜ ਹੀ ਨਹੀਂ ਸਾਨੂੰ ਫੋਨ ਕਰਨ ਦੀ।
ਠੀਕ।
ਤੁਸੀਂ ਨਾ ਹੁਣ ਫੋਨ ਕਰਦੇ ਰਹੋ।
ਉਹ ਨਾ ਨਾ, ਮੈਂ ਨਹੀਂ ਕੀਤਾ ਉਹਨਾਂ ਦਾ ਫੋਨ।
ਜਦੋਂ ਉਹਨਾਂ ਨੂੰ ਨਹੀਂ ਲੋੜ ਤੇ ਫਿਰ ਸਾਨੂੰ ਕਿਉਂ ਲੋੜ?
ਜਦੋਂ ਚਲੀ ਗਏ ਘਰ ਛੱਡ ਕੇ ਫਿਰ ਕਰਨਾ ਕੀ ਆ?
ਜਦੋਂ ਪੁੱਛਿਆ ਹੀ ਨਹੀਂ ਉਹਨਾਂ ਨੇ ਜਾ ਕੇ।
ਇੱਕ ਵਾਰੀ ਫੋਨ ਤੇ ਕਰਦੇ ਆ ਇਹਨੂੰ। ਚੁੱਕਿਆ ਬੋਰੀ ਬਿਸਤਰਾ ਚਲ ਗਏ ਇੱਥੋਂ।
ਉਹ ਲਾਡਲੀ ਨੂੰਹ ਸੀ ਨਾ, ਤਾਂ ਕਰਕੇ।
ਨਾਲੇ ਕਿੰਨਾ ਕੁ ਟਾਈਮ ਰੱਖਣਾ ਉਹਨਾਂ ਨੇ?
ਮਾਰਨੇ ਉਹਨੇ ਵੀ ਧੱਕੇ, ਵੇਖਿਓ ਹਾਂ, ਵੇਖ ਲਿਓ, ਫਿਰ ਅਸੀਂ ਕੰਮ ਆਉਣਾ ਉਹਨਾਂ ਦੇ।
ਕੋਈ ਗੱਲ ਨਹੀਂ, ਅਸੀਂ ਵੀ ਨਹੀਂ ਵਾਰਨਾ ਫਿਰ ਇੱਥੇ।
ਤੁਸੀਂ ਕਿੱਥੇ ਗਏ ਸੀ?
ਉਹ ਇੱਥੇ ਬਾਹਰ ਖਲੋਤਾ, ਮੈਂ ਕਿੱਥੇ ਜਾਣਾ ਸੀ।
ਅੱਛਾ ਅੱਛਾ, ਮੈਂ ਸ਼ਾਇਦ ਕਿਤੇ ਚੱਲ ਗਏ ਸੀ।
ਤੇ ਮਾਸੀ ਦਾ ਫੋਨ ਨਹੀਂ ਆਇਆ?
ਮਾਸੀ ਦਾ ਫੋਨ ਆਇਆ, ਕਿੰਨੇ ਦਿਨ ਹੋ ਗਏ ਵੈਸੇ ਤੇ।
ਕਹਿੰਦੇ ਹੀ ਆਉਣਾ, ਆਏ ਨਹੀਂ?
ਆਏ ਨਹੀਂ ਆ।
ਤੇ ਆਪ ਫੋਨ ਕਰਕੇ ਪੁੱਛ ਲੈਣਾ ਸੀ।
ਆਪੇ ਆ ਜਾਣਗੇ, ਮੈਨੂੰ ਨੀ ਲੋੜ ਹੈਗੀ ਫੋਨ ਕਰਨ ਦੀ ਕਿਸੇ ਨੂੰ ਵੀ।
ਉਹ ਚੱਲ ਮਾਸੀ ਨੂੰ ਤਾਂ ਫੋਨ ਕਰਨਾ ਸੀ, ਉਹ ਤੇ ਆਉਂਦੇ ਜਾਂਦੇ ਰਹਿਣਾ।
ਮਾਸੀ ਵੀ ਤੇ ਉਹਦੀ ਭੈਣ ਹੀ ਆ, ਕੀ ਪਤਾ ਉਹਨੂੰ ਨਹੀਂ ਸਿਖਾਇਆ।
ਉਹ ਭੈਣ ਤੇ ਹੈਗੀ ਆ, ਸਾਨੂੰ ਫੋਨ ਤੇ ਕਰਦੇ ਰਹੇ ਆ ਨਾ ਉਹ।
ਫੋਨ ਤੇ ਚਲੋ ਕਰਦੇ ਰਹੇ, ਉੱਤੋਂ ਉੱਤੋਂ ਹੀ ਕਰਦੇ ਆ।
ਉਹ ਨਾਲੇ ਤਾਂ ਰਿਸ਼ਤਾ ਵੀ ਕਰਾਇਆ ਉਹਨਾਂ ਨੇ।
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਉਹਨਾਂ ਨੇ ਤਾਂ ਨਹੀਂ ਸੋਚਿਆ ਸਾਡੇ ਬਾਰੇ ਇੱਕ ਵਾਰੀ ਵੀ।
ਉਹ ਮੰਮੀ ਨੇ ਕਿੱਥੇ ਸੋਚਣਾ ਵਾ, ਉਹ ਤੇ ਭਾਰਾ ਪਾਸਾ ਵੇਖਦੇ ਸੀ, ਜਿੱਧਰ ਭਾਰਾ ਪਾਸਾ ਹੁੰਦਾ ਸੀ ਉਧਰ ਹੀ ਚੱਲ ਜਾਂਦੇ ਸੀ।
ਉਹਨਾਂ ਨੂੰ ਪਤਾ ਹੀ ਹੁਣ ਪੈਸੇ ਹੈਗੇ ਉਹਦੇ ਕੋਲ ਚਾਰ, ਉੱਥੇ ਹੀ ਜਾਂਦੇ ਆ।
ਉਹ ਪੈਸੇ ਕਿੰਨਾ ਕੁ ਚਿਰ ਰਹਿਣੇ ਸੰਦੀਪ, 40 ਲੱਖ ਰੁਪਈਆ ਵਾ, ਘਰ ਵੀ ਬਣਾਇਆ ਉਹਨੇ।
ਚਲਾਕ ਤੇ ਬੜੇ ਨਿਕਲੇ ਆ, ਸਾਨੂੰ ਬੁਰੇ ਬਣਾਤਾ, ਆਪ ਉੱਥੇ ਚੱਲ ਗਏ।
ਸਭ ਕੁ ਆਪ ਕੀਤਾ ਹੀ ਉਹ, ਸਾਡੇ ਕੋਲ ਕਰਾਇਆ ਹੀ ਉਹ, ਤੇ ਆਪ ਉੱਥੇ ਚੱਲ ਗਿਆ ਸੀ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਚਾਹ ਲਿਆਉਣੀ ਤੁਹਾਡੇ ਵਾਸਤੇ।
ਲੈ ਵਾ ਲੈ ਵਾ। ਲੈ, ਮਾਸੀ ਜੀ ਨਹੀਂ ਆ ਗਏ? ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਮਾਸੀ। ਸੰਦੀਪ, ਕੁਰਸੀਆਂ ਲੈ ਕੇ ਆਇਓ। ਬਹਿ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ?
ਵਧੀਆ, ਤੁਸੀਂ
ਬਹਿ ਜਾਓ। ਹੋਰ ਸੁਣਾਓ ਮਾਸੀ, ਠੀਕ ਠਾਕ ਜੇ?
ਹਾਂ, ਠੀਕ ਠਾਕ ਪੁੱਤ, ਵਧੀਆ। ਤੂੰ ਸੁਣਾ ਆਪਣੇ?
ਵਧੀਆ ਵਧੀਆ, ਸਭ ਠੀਕ ਠਾਕ।
ਫੋਨ ਹੀ ਕਰ ਦਿੰਦੇ, ਤੁਸੀਂ ਆਉਣਾ ਸੀ ਤੇ।
ਸਾਡਾ ਨਾ ਅਚਾਨਕ ਹੀ ਬਣ ਗਿਆ ਵਿਚਾਰ ਆਉਣ ਦਾ।
ਅੱਛਾ ਅੱਛਾ,
ਅੱਛਾ।
ਤੇ ਫਿਰ ਮੈਂ ਚੱਲ ਮਿਲ ਹੀ ਜਾਂਦੇ, ਮੈਨੂੰ ਪਤਾ ਵੀ ਤੁਸੀਂ ਘਰੇ ਹੀ ਹੋਣੇ ਆ।
ਚਲੋ ਵਧੀਆ ਕੀਤਾ ਆ ਗਏ ਤੁਸੀਂ।
ਹੋਰ ਮਾਸਟਰ ਜੀ, ਗਏ ਨੀ ਡਿਊਟੀ?
ਠੀਕ ਹੈ, ਹਾਂਜੀ। ਹੋਰ ਦਲਜੀਤ, ਆਉਂਦਾ ਭਾਈ ਦਾ ਫੋਨ?
ਉਹ ਨਹੀਂ ਮਾਸਟਰ ਜੀ, ਫੋਨ ਤਾਂ ਨਹੀਂ ਆਇਆ ਉਹ ਤੋਂ ਬਾਅਦ ਜੀ।
ਹਾਂ, ਤੁਸੀਂ ਕਰ ਲੈਣਾ ਸੀਗਾ।
ਨਾ ਹੀ ਕੀਤਾ। ਉਹ ਮਾਸਟਰ ਜੀ, ਜੋ ਚਲੀ ਗਏ ਹੁਣ ਇੱਥੋਂ, ਜੋ ਬੋੜੀ ਬਿਸਤਰਾ ਲੈ ਕੇ ਨਿਕਲ ਹੀ ਗਏ ਆ, ਤੇ ਫਿਰ ਕਰਨਾ ਕੀ ਆ?
ਹੂੰ ਹੂੰ ਨਹੀਂ ਪੁੱਤ, ਤੁਹਾਡਾ ਵੀ ਫਰਜ਼ ਬਣਦਾ ਵਾ, ਅਤੇ ਮੈਂ ਕਹਿੰਦਾ ਵੀ ਤੁਸੀਂ ਇੱਦਾਂ ਕਰੋ, ਦੋਵੇਂ ਜੀਅ ਚੱਲੋ ਸਾਡੇ ਨਾਲ ਅਤੇ ਉਹਨਾਂ ਨੂੰ ਕਿਸੇ ਦਿਨ ਲੈ ਕੇ ਆਈਏ।
ਤੁਸੀਂ ਸਿਆਣੇ ਹੋ, ਘਰੋਂ ਨਿਕਲ ਜਾਣਾ ਚੰਗੀ ਗੱਲ ਵਾ?
ਹੂੰ ਚਲੋ ਉਹਨਾਂ ਨੂੰ ਵੀ ਸਮਝਾਵਾਂਗੇ, ਅਤੇ ਮਾਂ ਪਿਓ ਤੋਂ ਬਗੈਰ ਜਿਹੜਾ ਕਿ ਨਹੀਂ ਘਰ ਵੀ ਤੈਨੂੰ ਪਤਾ ਸੁੰਨਾ ਲੱਗਦਾ।
ਉਹ ਤਾਂ ਗੱਲ ਹੈਗਾ ਵਾ।
ਮੈਂ ਇਸੇ ਕਰਕੇ ਤੁਹਾਨੂੰ ਕਹਿਣ ਡਿਆ ਵਾਂ ਵੀ ਵੇਖੋ, ਉਹ ਹੁਣ ਪੈਸਾ ਧੇਲਾ ਲੈ ਗਈ ਉੱਥੇ ਅਤੇ ਇਹ ਵੀ ਉੱਥੇ ਚੱਲ ਗਏ, ਅਤੇ ਲੋਕੀ ਗੱਲਾਂ ਤਾਂ ਕਰਦੇ ਆ ਨਾ ਬਾਹਰ।
ਹਾਂਜੀ ਹਾਂਜੀ, ਉਹ ਤਾਂ ਕਰ ਨਹੀਂ ਡੇ ਲੋਕੀ ਗੱਲਾਂ ਇੱਥੇ ਵੀ।
ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਘਰ ਰਹਿਣ, ਅਤੇ ਤੁਸੀਂ ਵੀ ਉਹਨਾਂ ਦੇ ਲੱਗ ਜੇ ਕੁਛ।
ਉਹ ਸਿਆਣੇ ਬਿਆਣੇ ਆਪ ਹੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ ਵੀ ਆਪਣਾ ਪੁੱਤ ਛੱਡ ਕੇ ਤੇ ਨਹੁੰ ਕੋ ਜਾ ਕੇ ਰਹਿਣ ਡੇ।
ਗੱਲ ਤਾਂ ਮਾੜੀ ਆ, ਪਰ ਮੈਂ ਇਸੇ ਕਰਕੇ ਤੁਹਾਨੂੰ ਕਹਿੰਦਾ ਵੀ ਤੁਸੀਂ ਸਾਡੇ ਨਾਲ ਚੱਲੋ ਅਤੇ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰੀਏ ਵੀ ਤੁਸੀਂ ਆਪਣੇ ਘਰ ਆਓ।
ਹਾਂਜੀ। ਉਹ ਨਹੀਂ ਮਾਸਟਰ ਜੀ, ਅਸੀਂ ਤਾਂ ਨਹੀਂ ਜਾਣਾ ਹੁਣ ਆਪਾਂ।
ਹੂੰ
ਤੁਸੀਂ ਮਿਲੋ, ਆਪਾਂ ਤਾਂ ਨਹੀਂ ਜਾਣਾ ਉੱਥੇ ਹੁਣ।
ਉੱਥੇ ਬੇਇੱਜ਼ਤੀ ਕਰਾਈਏ ਜਾ ਕੇ?
ਬੇਇੱਜ਼ਤੀ ਪੁੱਤ ਕਾਹਦੀ ਆ? ਤੁਹਾਡਾ ਫਰਜ਼ ਬਣਦਾ ਆ, ਤੁਸੀਂ ਜਾਓ ਸਾਡੇ ਨਾਲ ਤੇ ਉਹਨਾਂ ਨੂੰ ਲੈ ਕੇ ਆਈਏ ਘਰ।
ਨਹੀਂ ਨਹੀਂ ਮਾਸੀ ਜੀ, ਅਸੀਂ ਨਹੀਂ ਜਾਣਾ। ਜੇ ਉਹ ਮਾਂ ਪਿਓ ਹੀ ਤੇ ਇੱਥੋਂ ਘਰੋਂ ਨਾ ਜਾਂਦੇ ਉਹ।
ਚੱਲ ਜੇ ਹੁਣ ਉਹਨਾਂ ਗਲਤੀ ਕਰ ਲਈ ਆ ਤੇ ਘੱਟੋ ਘੱਟ ਤੁਸੀਂ ਸੁਧਾਰ ਲਓ।
ਕੀ ਪਤਾ ਉਹਨਾਂ ਦੀ ਰਾਇ ਨਹੀਂ ਹੈਗੀ ਸੀ ਕਿ ਪੈਸਾ ਧੇਲਾ ਉਹਨੂੰ ਦੇ ਦਈਏ, ਅਸੀਂ ਵੀ ਉੱਥੇ ਚੱਲ ਜਾਂਗੇ।
ਨਹੀਂ ਨਹੀਂ ਸੰਦੀਪ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਆਂ? ਉਹ ਤਾਂ ਸਗੋਂ ਤੇਰੀ ਸਾਈਡ ਲੈਂਦੀ ਹੁੰਦੀ ਸੀ। ਜੋਤ ਨੂੰ ਤਾਂ ਕੋਈ ਸਮਝਦੀ ਨਹੀਂ ਹੁੰਦੀ।
ਮਾਸੀ ਜੀ ਤੁਹਾਨੂੰ ਵੀ ਪਤਾ ਮਾਸੀ ਜੀ, ਮੈਂ ਕਿੰਨਾ ਕਰਦੀ ਹੁੰਦੀ ਸੀ ਮੰਮੀ ਦਾ, ਪਰ ਖੇਹ ਪਾ ਕੇ ਗਏ ਸਾਡੇ ਸਿਰ 'ਚ।
ਗੱਲ ਸੁਣ, ਕਸੂਰ ਪੁੱਤ ਤੁਹਾਡਾ ਵੀ ਦੋਵਾਂ ਦਾ ਹੈਗਾ ਆ। ਜੇ ਤੁਹਾਡੇ ਕੋਲ ਉਹਨਾਂ ਨੇ ਪੈਸੇ ਮੰਗੇ ਸੀ ਜਾਣ ਵਾਸਤੇ ਤੇ ਤੁਸੀਂ ਦੇ ਦਿੰਦੇ।
ਮਾਸੀ ਜੀ, ਜਦੋਂ ਸਾਡੇ ਕੋਲ ਪੈਸੇ ਨਹੀਂ ਹੈਗੇ ਤਾਂ ਅਸੀਂ ਕਿੱਥੋਂ ਦੇ ਦਿੰਦੇ? ਅਸੀਂ ਤੇ ਇੰਨੀ ਗੱਲ ਹੀ ਕਹੀ ਸੀ ਕਿ ਨਹੀਂ ਹੈਗੇ। ਉਹ ਉੱਠ ਕੇ ਬੋਰੀ ਬਿਸਤਰਾ ਬੰਨਿਆ ਤੇ ਚੱਲ ਗਏ ਆ। ਕੋਈ ਸਲਾਹ ਨਹੀਂ ਕੀਤੀ ਉਹਨਾਂ ਨੇ, ਨਾ ਸਾਨੂੰ ਕੁਝ ਦੱਸਿਆ।
ਹੁਣ ਨਾ ਇਹ ਗੱਲ ਚੰਗੀ ਨਹੀਂ ਲੱਗਣ ਡਈ, ਤੁਹਾਡੇ ਵਾਸਤੇ ਵੀ ਨਹੀਂ ਚੰਗੀ ਤੇ ਸ਼ਰੀਕੇ ਭਾਈਚਾਰੇ 'ਚ ਨਾ ਬੇਇੱਜ਼ਤੀ ਹੋਣ ਡਈ ਆ। ਕਿਸੇ ਨੇ ਤੁਹਾਨੂੰ ਹੀ ਕਹਿਣਾ ਆ, ਆਖਣਾ ਇੱਕ ਨੀ ਗਾ ਹੈਗਾ ਤੇ ਦੂਜਾ ਸਾਂਭ ਸਕਦਾ ਸੀ ਨਾ, ਉਹਨੇ ਵੀ ਘਰੋਂ ਬਾਹਰ ਕੱਢ ਦਿੱਤੇ ਆ।
ਬਾਹਰ ਸਾਰੇ ਲੋਕੀ ਗੱਲਾਂ ਕਰਦੇ ਆ।
ਨਹੁੰ ਕੋਲ ਜਾ ਕੇ ਉੱਥੇ ਰਹਿੰਦੇ ਚੰਗੇ ਨਹੀਂ ਲੱਗਦੇ। ਤੈਨੂੰ ਹੀ ਪਤਾ ਆ ਵੀ ਘੱਟ ਤਾਂ ਕਿਸੇ ਨੇ ਵੀ ਨਹੀਂ ਕੀਤੀ ਉਹਦੇ ਨਾਲ, ਹੈਂ। ਤੇ ਜੇ ਹੁਣ ਆਪਣੇ ਪੈਰਾਂ ਤੇ ਉਹ ਸਟੈਂਡ ਹੋ ਹੀ ਗਈ ਆ, ਜਾਂ ਉਹਦੇ ਭਰਾ ਨੇ ਕਰ ਹੀ ਦਿੱਤਾ ਆ, ਚੱਲ ਉਹ ਆਪਣੇ ਘਰ ਰਾਜੀ ਖੁਸ਼ੀ ਰਵੇ, ਪਰ ਇਹ ਤਾਂ ਆਪਣੇ ਘਰ ਆਉਣ।
ਮਾਸੀ ਜੀ, ਇੰਨੀ ਸੋਚ ਹੁੰਦੀ ਤੇ ਫਿਰ ਘਾਟੇ ਕਾਹਦੇ ਸੀ?
ਪਰ ਨਾ ਹੁਣ ਚੰਗਾ ਨਹੀਂ ਉਹ ਲੱਗਣ ਡਿਆ। ਇੱਕ ਚੱਲ ਹੁਣ ਭਾਵੇਂ ਜਿੱਦਾਂ ਮਰਜ਼ੀ ਆ, ਉਹ ਛੋਟਾ ਦੇ ਦਿੱਤਾ ਪਰਮਾਤਮਾ ਨੇ, ਚੱਲ ਹੁਣ ਉਹਦੇ ਵਿੱਚੋਂ ਜੋਬਨ ਹੀ ਦਿਖਦਾ ਆ।
ਹੁਣ ਮੇਰੇ ਪਿੰਡੋਂ ਫੋਨ ਆਇਆ ਸੀ, ਉੱਥੇ ਕਿਤੇ ਪਤਾ ਲੱਗਾ ਹੋਣਾ ਵਾ ਕਿ ਸੱਸ ਚੱਲ ਗਈ ਹੈ ਨੂੰਹ ਨਾਲ ਲੜ ਕੇ।
ਅੱਛਾ।
ਮੇਰੀ ਤੇ ਉੱਥੇ ਬੇਇੱਜ਼ਤੀ ਹੋਣ ਡਈ ਆ ਨਾ, ਮੈਂ ਜਾਣ ਜੋਗੀ ਤਾਂ ਨਹੀਂ ਹੈਗੀ ਉੱਥੇ ਹੁਣ।
ਤੇ ਉਹਨਾਂ ਵੀ ਗੱਲਾਂ ਹੀ ਕਰਨੀਆਂ ਨੇ, ਕਿਸੇ ਨੇ ਕਸੂਰ ਤੇਰੇ ਚ ਕੱਢਣਾ ਤੇ ਕਿਸੇ ਨੇ ਉਹਨਾਂ ਨੂੰ ਬੁਰਿਆਂ ਕਹਿਣਾ। ਸੰਦੀਪ, ਦਲਜੀਤ, ਤੁਸੀਂ ਪਤਾ ਸਿਆਣੇ ਬਣੋ, ਅਸੀਂ ਨਾ ਤੁਹਾਨੂੰ ਨਾਲ ਲੈਣ ਆਏ ਆ ਤੇ ਚਲੋ ਸਾਡੇ ਨਾਲ ਤੇ ਚੱਲੀਏ, ਉਹਨਾਂ ਨੂੰ ਲੈ ਕੇ ਆਈਏ।
ਉਹ ਨਹੀਂ ਮਾਸੀ ਜੀ, ਅਸੀਂ ਤਾਂ ਨਹੀਂ ਆ ਜਾਣਾ ਹੁਣ, ਤੁਸੀਂ ਜਾਣਾ ਤੇ ਚੱਲ ਜਾਓ।
ਚੱਲ ਅਸੀਂ ਤੇ ਜਾਵਾਂਗੇ, ਚੱਲ ਉਹ ਛੋਟਾ ਜਿਹਾ ਆ ਹਨਾ, ਉਹਨਾਂ ਨੂੰ ਵੇਖ ਆਓਗੇ ਨਾਲੇ।
ਨਹੀਂ, ਤੁਸੀਂ ਮਾਰੋ ਫਿਰ, ਅਸੀਂ ਨਹੀਂ ਜਾਣਾ।
ਮਾਸੀ ਜੀ, ਇੱਕ ਵਾਰੀ ਫੋਨ ਤੇ ਕਰਦੇ ਸਾਨੂੰ ਜਾ ਕੇ, ਜੇ ਚਲੀ ਗਏ ਸੀ ਤੇ। ਉਹਨਾਂ ਦਾ ਫਰਜ਼ ਤੇ ਹੈਗਾ ਹੀ ਨਾ ਫੋਨ ਕਰਨ ਦਾ।
ਚੱਲ ਫੋਨ ਕਰਨ ਦਾ ਉਹਦਾ ਫਰਜ਼ ਹੈਗਾ ਸੀ, ਮੰਨਦੀ ਆ ਮੈਂ, ਪਰ ਮੈਂ ਪੁੱਤ ਇਹ ਕਹਿਣ ਡਈ ਆ ਤੇ ਨਿਆਣਿਆਂ ਨੂੰ ਕੋਈ ਕਹਿੰਦਾ ਹੁੰਦਾ ਆ? ਮਾਂ ਪਿਓ ਨੂੰ ਲੋਕੀ ਘੱਟ ਹੀ ਕਸੂਰ ਕੱਢਦੇ, ਉਹਨਾਂ ਨੂੰ ਨੀ ਕਹਿੰਦੇ ਹੁੰਦੇ।
ਅੱਗਿਓਂ ਤੇ ਫੋਨ ਵੀ ਬੰਦ ਕਰ ਲਿਆ ਉਹਨਾਂ ਨੇ।
ਫੋਨ ਤੇ ਔਨ ਰੱਖਦੇ ਆਪਣਾ।
ਚਲੋ ਜੇ ਉਹਨਾਂ ਫੋਨ ਬੰਦ ਕਰ ਦਿੱਤਾ ਨਾ, ਤੇ ਇੱਕ ਵਾਰੀ ਨਾ ਤੁਸੀਂ ਭਾਜੀ ਨਾਲ ਗੱਲ ਕਰੋ, ਉਹਨਾਂ ਨੂੰ ਕਹੋ ਵੀ ਫੋਨ ਤੇ ਕਰਨ ਆਪਣੇ ਨਿਆਣਿਆਂ ਨੂੰ, ਇਹ ਵੀ ਤੁਹਾਡੇ ਕੋਈ ਲੱਗਦੇ ਨੇ। ਬਸ ਹੁਣ ਆਪੇ ਫੋਨ ਕਰਦੇ ਰਹੇ ਮਾਸੜ ਜੀ, ਕਰਦੇ ਗੱਲ ਉਹਨਾਂ ਨਾਲ।
ਕਰੂੰਗਾ।
ਤੇ ਸੁਣ ਮੇਰੀ ਗੱਲ ਪੁੱਤ, ਅਸੀਂ ਤੁਹਾਨੂੰ ਇਸ ਕਰਕੇ ਕਹਿਣ ਡਏ ਆ ਵੀ ਘਰ ਇਹ ਵੀ ਵਸਦਾ ਰਵੇ ਤੇ ਕਿਤੇ ਨਾ ਕਿਤੇ ਤੁਸੀਂ ਵੀ ਉੱਧਰ ਜਾਓ ਆਓ ਤੇ ਉਹ ਵੀ ਕਿਤੇ ਆ ਜਾਇਆ ਕਰੂਗੀ ਇੱਥੇ।
ਠੀਕ ਹੈ ਮਾਸੀ ਜੀ। ਸੰਦੀਪ, ਜਾ ਚਾਹ ਬਣਾ ਕੇ ਲਿਆ।
ਵੇਖ ਦਲਜੀਤ, ਤੇਰਾ ਰਿਸ਼ਤਾ ਮੈਂ ਕਰਾਇਆ ਆ। ਚਲੋ ਉਦੋਂ ਮੈਨੂੰ ਵੀ ਗੁੱਸਾ ਹੈਗਾ ਸੀ ਵੀ ਜੋ ਬੰਦਾ ਮੈਂ ਹੀ ਕਰਾਉਣਾ ਰਿਸ਼ਤਾ। ਚਲੋ ਮੈਂ ਵੀ ਨਾਰਾਜ਼ ਹਾਂ ਜੋਤ ਦੇ ਨਾਲ, ਪਰ ਹੁਣ ਜਿੱਦਾਂ ਨਾ ਉਹ ਨਿੱਕਾ ਜਿਹਾ ਤੇ ਉਹਦੇ ਵੱਲ ਵੇਖ ਕੇ ਸਾਨੂੰ ਵੀ ਪਿਆਰ ਆਉਣ ਡਿਆ ਆ। ਹੈ ਤਾਂ ਸਾਡੇ ਮੁੰਡੇ ਦੀ ਅੰਸ਼ ਹੀ ਆ ਨਾ।
ਮਾਸੀ, ਇਹ ਤੇ ਗੱਲ ਹੈਗੀ ਆ ਨਾ, ਪਰ ਮੈਂ ਨਹੀਂ ਆ ਉੱਥੇ ਜਾਣਾ। ਤੁਹਾਨੂੰ ਪਤਾ ਵਾ ਪਿੰਡ 'ਚ ਲੋਕੀ ਸੌ ਸੌ ਗੱਲਾਂ ਕਰਨ ਡੇ ਆ, ਸਾਰੇ ਬੰਨੇ ਬੇਇੱਜ਼ਤੀ ਹੋਣ ਡਈ ਆ ਮੇਰੀ। ਤੂੰ ਆਪਣੇ ਮਾਂ ਪਿਓ ਨੂੰ ਸਾਂਭ ਸਕਿਆ ਤੂੰ?
ਤਾਂ ਇਹ ਤੈਨੂੰ ਸਮਝਾਉਣ ਡੇ ਆ, ਤੇਰੀ ਵੀ ਰਹਿ ਰਹਿ ਜੂਗੀ, ਉਹਨਾਂ ਨੂੰ ਲੈ ਆਈਏ।
ਇਸੇ ਬਹਾਨੇ ਨਾਲੇ ਉਹਨਾਂ ਨੂੰ ਮਿਲ ਗਿਲ ਆਵਾਂਗੇ ਵੀ ਕੋਈ ਕਹਿਣ ਵਾਲਾ ਤਾਂ ਬਣੂਗਾ ਵੀ ਉਹਦੇ ਜੇਠ ਜਠਾਣੀ ਵੀ ਆਏ ਸੀ।
ਮਾਸੀ ਜੀ, ਮੈਂ ਤਾਂ ਨਹੀਂ ਆ ਜਾਣਾ ਉੱਥੇ, ਤੁਸੀਂ ਜਾਣਾ ਸੌ ਵਾਰੀ ਜਾਓ।
ਤੇਰੀ ਹੁਣ ਇਹੋ ਜਿੱਦ ਆ?
ਤੁਸੀਂ ਆਪ ਦੱਸੋ, ਇੱਥੋਂ ਜਾਣ ਲੱਗੇ ਸੀ, ਸੋਚ ਕੇ ਜਾਂਦੇ ਆ ਇੱਥੋਂ ਤੇ ਅਸੀਂ ਕਿੱਥੇ ਚੱਲੇ ਆ?
ਮੈਂ ਤਾਂ ਪੁੱਤ ਕਹਿਣ ਡਈ ਆ ਵੀ ਚੱਲ ਗਲਤੀ ਉਹਨਾਂ ਦੀ ਵੀ ਹੈਗੀ ਆ, ਪਰ ਮੈਂ ਤੈਨੂੰ ਬਾਰ-ਬਾਰ ਇਹੋ ਗੱਲ ਕਹਿਣ ਡਈ ਆ, ਉਹਨਾਂ ਸਿਆਣਿਆਂ ਨੂੰ ਕਿਸੇ ਨੇ ਨਹੀਂ ਕੁਝ ਕਹਿਣਾ, ਤੁਹਾਨੂੰ ਹੀ ਕਹਿਣਾ ਨਿਆਣਿਆਂ ਨੇ। ਸੰਸਾਰ ਤੇ ਨਾ ਰਹਿਣ ਲਈ ਬੜਾ ਕੁਝ ਸੋਚਣਾ ਪੈਂਦਾ ਆ।
ਚਲੋ ਕੋਈ ਗੱਲ ਨਹੀਂ ਮਾਸੀ, ਸੋਚ ਲੈਂਦੇ ਆ। ਚਾਹ ਪਾਣੀ ਪੀਓ ਤੁਸੀਂ।
ਚੱਲ ਦੋਵੇਂ ਜਾਣੇ ਸਲਾਹ ਕਰਿਓ ਸੰਦੀਪ ਨਾਲ ਤੇ ਫਿਰ ਮੈਨੂੰ ਦੱਸਿਓ। ਜੇ ਨਹੀਂ ਅੱਜ ਜਾਣਾ ਨਾ, ਕੋਈ ਗੱਲ ਨੀ, ਦੋਵਾਂ ਚੌਹਾਂ ਨੂੰ ਜਿੱਦਾਂ ਤੁਹਾਡੀ ਸਲਾਹ ਬਣੂਗੀ ਨਾ, ਉਦੋਂ ਅਸੀਂ ਚੱਲ ਜਾਂਗੇ ਤੁਹਾਡੇ ਨਾਲ, ਨਹੀਂ ਤੇ।
ਚਲੋ ਤੁਸੀਂ ਵੀ ਹੋ ਕੇ ਆਏ ਹੋ ਨਾ ਉੱਥੋਂ, ਸਮਝਾ ਕੇ ਤੇ ਆਏ ਉਹਨਾਂ ਨੂੰ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਰਮਨ?
ਹਾਂਜੀ, ਠੀਕ ਠਾਕ।
ਓਏ ਕੀ ਹਾਲ ਤੇਰਾ ਛੋਟੂ?
ਬਹਿ ਜਾਓ।
ਇੱਥੇ। ਹੋਰ ਠੀਕ ਠਾਕ?
ਹਾਂਜੀ ਭੈਣ ਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ ਹੈ। ਹੁਣ ਚਕਾ ਛੋਟੂ ਨਿਰਾ ਹੀ ਜੋ ਬਣਿਆ ਹੈ ਵੀ ਉਹਦੇ ਵਰਗਾ ਲੱਗਣ ਡਿਆ।
ਹੋਰ ਬੜਾ ਜੀ ਲੱਗਾ ਵਾ ਕਿ ਇਹਦੇ ਨਾਲ।
ਹੂੰ।
ਹਾਂ, ਸੌ ਆਰ ਵਾ ਨਿਆਣੇ ਨਾਲ।
ਕਿੱਥੇ ਗਈ ਜੋਤ?
ਜੋਤ ਰੁਪਿੰਦਰ ਵੱਲ ਗਈ ਆ, ਮਾਰਦੀ ਆ ਮੈਂ ਆਵਾਜ਼।
ਨਹੀਂ ਨਹੀਂ, ਆਵਾਜ਼ ਨਾ ਮਾਰ, ਪਹਿਲਾਂ ਮੇਰੀ ਗੱਲ ਸੁਣ। ਮੈਂ ਕਹਿਣ ਡਈ ਆ ਵੀ ਚੱਲ ਤੂੰ ਉਹਨੂੰ ਵੇਖ ਚਾਖ ਲਿਆ, ਕੋਈ ਗੱਲ ਨਹੀਂ, ਪਰ ਤੈਨੂੰ ਨਾ ਘਰ ਹੀ ਰਹਿਣਾ ਚਾਹੀਦਾ ਸੀ, ਇੱਥੇ ਥੋੜ੍ਹੀ ਆਣ ਕੇ ਬਹਿਣਾ ਚਾਹੀਦਾ ਤੁਹਾਨੂੰ।
ਨਹੀਂ ਭੈਣ ਜੀ, ਮੈਂ ਘਰ ਨਾ ਬੜਾ ਔਖਾ ਟਾਈਮ ਕੱਢਿਆ। ਜਿੱਦਾਂ ਦਾ ਉਹਨਾਂ ਨੇ ਸਾਡੇ ਨਾਲ ਸਲੂਕ ਕੀਤਾ ਸੀ ਨਾ, ਉੱਥੇ ਰਹਿਣ ਵਾਲਾ ਨਹੀਂ ਕੀਤਾ।
ਹੂੰ ਹੂੰ
ਮੈਂ ਜਦੋਂ ਦੀ ਇੱਥੇ ਆਈ ਆ ਨਾ, ਸੌ ਆਦਰ ਸਤਿਕਾਰ ਕਰਦੀ ਆ। ਜੇ ਕੋਈ ਸਬਜ਼ੀ ਬਣਾਉਣੀ ਤੇ ਮੈਨੂੰ ਪੁੱਛ ਕੇ ਬਣਾਉਂਦੀ ਆ, ਮੰਮੀ ਜੀ ਕੀ ਬਣਾਵਾਂ? ਤੇ ਉਹ ਤਾਂ 100 ਰੁਪਈਆ ਦੇਣ ਲੱਗੇ ਵੀ ਤੜਫਦੇ ਹੁੰਦੇ ਸੀਗੇ ਵੀ ਸਾਡੇ ਕੋਲ ਹੈ ਹੀ ਕੁਛ ਨੀਗਾ। ਗਲਤੀ ਤੇ ਹੋ ਗਈ ਇਹਨਾਂ ਕੋਲੋਂ, ਜਿਹੜਾ ਪੈਲੀ ਬੰਨਾ ਸੀ ਸਾਰਾ ਉਹਦੇ ਨਾਂ ਲਵਾਤਾ।
ਹੂੰ ਹੂੰ
ਨਾ ਲਵਾਉਂਦੇ ਅੱਜ ਉਹ ਸਾਡੇ ਮਗਰ ਮਗਰ ਫਿਰਦੇ। ਅਸੀਂ ਰੋਟੀਆਂ ਵਾਧੂ ਹੋ ਗਏ ਆ ਹੁਣ।
ਉਹ ਨਾ ਚਾਹੀਦਾ ਤੁਹਾਨੂੰ ਆਪਣਾ ਹਿੱਸਾ ਕੱਢਣਾ, ਉਹ ਤੁਸੀਂ ਉਦੋਂ ਗਲਤੀ ਕਰ ਲਈ, ਪਰ ਹੁਣ ਨਾ ਇਹ ਗੱਲ ਚੰਗੀ ਨਹੀਂ ਉਹ ਹੈਗੀ।
ਇਹੋ ਤਾਂ ਗਲਤੀ ਹੋ ਗਈ।
ਉੱਥੇ ਵੀ ਨਾ ਬੜੀ ਬੇਇੱਜ਼ਤੀ ਹੋਣ ਡਈ ਆ। ਤੇ ਦਲਜੀਤ ਨੂੰ ਸੰਦੀਪ ਨੂੰ ਅਸੀਂ ਮਿਲ ਕੇ ਆਏ ਆ, ਪੁੱਛ ਕੇ ਆਈ ਮੈਂ ਉਹਨਾਂ ਨੂੰ ਵੀ ਤੁਸੀਂ ਇੱਦਾਂ ਕਰੋ ਵੀ ਸਾਡੇ ਨਾਲ ਹੀ ਚੱਲੋ, ਅਸੀਂ ਚੱਲਨੇ ਉੱਥੇ। ਤੇ ਚੱਲ ਉਹ ਵੀ ਨਹੀਂ ਗੇ ਮੰਨੇ, ਤੇ ਪਰ ਨਿਆਣੇ ਤੇ ਗੱਲ ਸੁਣ ਤੇਰੇ ਹੀ ਆ ਨਾ। ਹਾਂ, ਹੁਣ ਆਖਣਾ ਆ ਕਿਸੇ ਨੇ ਵੀ ਲੈ ਉਹ ਮੁੰਡਾ ਸੀ, ਨੂੰਹ ਸੀ, ਉਹਨਾਂ ਨੂੰ ਛੱਡ ਕੇ ਤੇ ਇੱਥੇ ਚੱਲ ਗਈ। ਤੈਨੂੰ ਹੀ ਪਤਾ ਆ ਵੀ ਕੀ ਕੁਝ ਉਹਦੇ ਨਾਲ ਹੁੰਦਾ ਰਿਹਾ।
ਤੇ ਕੋਈ ਗੱਲ ਨਹੀਂ ਭੈਣ ਜੀ, ਜੇ ਉਹ ਨੂੰਹ ਪੁੱਤ ਹੀ, ਇਹ ਵੀ ਮੇਰੀ ਨੂੰਹ ਵਾ, ਇਹ ਮੇਰਾ ਪੋਤਾ ਵਾ। ਮੈਂ ਇਹਨਾਂ ਨੂੰ ਛੱਡ ਕੇ ਤਾਂ ਕਿਤੇ ਨਹੀਂ ਜਾਣਾ। ਜੇ ਉਹਨਾਂ ਨੂੰ ਸ਼ਰਮ ਆਉਂਦੀ ਸੀ ਨਾ ਵੀ ਸਾਡਾ ਮਾਂ ਪਿਓ ਘਰੋਂ ਚਲ ਗਿਆ ਤੇ ਤੁਹਾਡੇ ਨਾਲ ਆਉਂਦੇ, ਤੇ ਮੈਨੂੰ ਵੀ ਪਤਾ ਹੁੰਦਾ ਵੀ ਸਾਨੂੰ ਲੈਣ ਆਏ ਆ। ਮੈਂ ਇੱਦਾਂ ਕਿੱਦਾਂ ਚਲ ਜਾ ਉੱਥੇ? ਮੈਂ ਤਾਂ ਕਦੀ ਵੀ ਨਹੀਂ ਜਾਂਦੀ।
ਚੱਲ ਮੈਂ ਤਾਂ ਨਾ ਸਮਝਾ ਕੇ ਆਈ ਆ, ਚਲੋ ਉਹ ਵੀ ਸਮਝਣਗੇ, ਪਰ ਤੂੰ ਵੀ ਤੇ ਇਹ ਗੱਲ ਸਮਝਣਾ, ਕਦੀ ਇੱਥੇ ਆ ਗਈ ਤੇ ਕਦੀ ਉੱਥੇ ਚਲ ਗਈ। ਹੈਂ।
ਨਹੀਂ ਨਹੀਂ ਭੈਣ ਜੀ, ਮੈਨੂੰ ਹਾਂ ਗੱਲ ਨਾ ਕਹੋ, ਮਜਬੂਰ ਨਾ ਕਰੋ। ਮੈਂ ਉੱਥੇ ਨਹੀਂ ਗਾ ਜਾਣਾ। ਮੈਂ ਜਿੱਦਣ ਦੀ ਇੱਥੇ ਆਈ ਆ ਨਾ, ਸੁੱਖ ਦੀ ਰੋਟੀ ਖਾਣ ਡਈ ਆ।
ਚੱਲ ਉਹ ਤੇਰੀ ਮਰਜ਼ੀ, ਮੈਂ ਤਾਂ ਨਾ ਸਮਝਾਉਣਾ ਆਪਣਾ ਫਰਜ਼ ਸਮਝਿਆ ਸੀ ਵੀ ਚੱਲ ਇਹ ਆ ਵੀ ਸਮਝਾਉਣੀ ਆ। ਤੇ ਗੱਲ ਸੁਣੋ, ਕਿੱਥੇ ਗਿਆ ਦਾਦਾ ਦਾ?
ਉਹ ਤੇ ਬਾਹਰ ਨੂੰ ਗਏ ਬੰਬੀ ਵੱਲ ਨੂੰ, ਆਉਂਦੇ ਹੀ ਹੋਣੇ ਆ।
ਅੱਛਾ ਅੱਛਾ।
ਹਾਂ।
ਤੇ ਹੁਣ ਇਹ ਪੁੱਛਦੀ ਕਿਛਦੀ ਚੰਗੀ ਤਰ੍ਹਾਂ?
ਮੈਂ ਕਿਹਾ ਭੈਣ ਜੀ ਤੁਸੀਂ ਗੱਲ ਹੀ ਛੱਡ ਦਿਓ, ਮੈਨੂੰ ਤਾਂ ਕਿਤੇ ਮੰਜੇ ਤੋਂ ਪੈਰ ਨਹੀਂ ਥੱਲੇ ਪਾਉਣ ਦਿੰਦੀ।
ਮੇਰੀ ਗੱਲ ਸੁਣੋ, ਕੀ ਸੋਚਣ ਦੇ?
ਸੋਚਣਾ ਕੀ ਹੈ ਸੰਦੀਪ, ਸੋਚਣ ਡਿਆ ਵਾਂ ਕਿ ਮੈਂ ਵੀ ਨਾ ਐਵੇਂ ਲਾਲਚੀ ਕਰ ਲਿਆ ਵਾ। ਜੇ ਜੋਤ ਨੂੰ ਇੱਥੇ ਰੱਖਦੇ ਤੇ ਫਿਰ ਕੀ ਸੀ? ਉਹ ਵੀ ਇੱਥੇ ਰਹੀ ਜਾਂਦੀ ਵਿਚਾਰੀ। ਮੰਮੀ ਦੇ ਮਗਰ ਲੱਗ ਕੇ ਨਾ ਮੈਂ ਬੜਾ ਬੜਾ ਧੋਖਾ ਕੀਤਾ ਉਹਦੇ ਨਾਲ।
ਹੁਣ ਸੋਚਣ ਦਾ ਕੀ ਫਾਇਦਾ, ਜਾਂ ਤੇ ਉਦੋਂ ਹੀ ਸੋਚਦੇ।
ਉਹ ਮੈਂ ਉਹਦਾ ਨਾ ਮੰਮੀ ਪਿੱਛੇ ਲੱਗ ਗਿਆ, ਜੇ ਮੈਂ ਮੰਮੀ ਦਾ ਸਾਥ ਨਾ ਦਿੰਦਾ ਤੇ ਆਹ ਕੰਮ ਹੋਣਾ ਹੀ ਨਹੀਂ।
ਕੀ ਕਰਦੇ, ਉਦੋਂ ਲਾਲਚ ਹੀ ਆ ਗਿਆ ਮਨ ਵਿੱਚ।
ਹੁਣ ਮੁੰਡਾ ਵੀ ਹੋ ਹੀ ਗਿਆ ਉਹਦੇ ਘਰ, ਚੱਲ ਇੱਥੇ ਰਹਿੰਦਾ, ਸਾਡੇ ਘਰ ਕੋਈ ਨਿਆਣਾ ਸੀ, ਉਹਨੂੰ ਸਾਂਭਦੇ ਅਸੀਂ, ਜੋਬਨ ਸਮਝ ਕੇ ਉਹਨੂੰ ਪਾ ਲੈਂਦੇ।
ਚਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਰੱਬ ਸਾਡੀ ਵੀ ਸੁਣੂਗਾ ਹੀ।
ਉਹ ਤੇ ਗੱਲ ਹੈਗੀ ਆ ਸੰਦੀਪ, ਜਿਹੜਾ ਨਿਆਣਾ ਹੋਇਆ ਵਾ ਉਹਨੂੰ ਸਾਂਭਦੇ ਆਪਾਂ।
ਚਲੋ ਇੱਕ ਵਾਰੀ ਤੇ ਧੱਕਾ ਵੱਜ ਹੀ ਗਿਆ, ਹੁਣ ਕੀ ਕਰ ਸਕਦੇ ਆ।
ਮੇਰਾ ਦਿਲ ਕਰਦਾ ਵਾ ਉਹਨੂੰ ਲੈਣਾ ਹੀ ਇੱਥੇ।
ਹੁਣ ਕਿੱਥੇ ਆਉਣਾ ਉਹਨਾਂ ਨੇ, ਮੈਨੂੰ ਪਤਾ ਵਾ ਨਾ।
ਤੇ ਮਾਫੀ ਮੰਗ ਲਾਂਗੇ ਉਹਨਾਂ ਕੋਲ ਜਾ ਕੇ, ਫਿਰ ਕੀ ਆ।
ਮਾਸੀ ਹੁਣੀ ਤੇ ਆਏ ਸੀ ਇਸੇ ਕਰਕੇ ਸਮਝਾਉਣ ਵਾਸਤੇ, ਪਰ ਅਸੀਂ ਨਹੀਂ ਮੰਨੀ ਉਹਨਾਂ ਦੀ, ਕੀ ਕਰ ਸਕਦੇ ਹੁਣ।
ਕੋਈ ਗੱਲ ਨਹੀਂ, ਅਸੀਂ ਦੋਵੇਂ ਜੀ ਜਾਂਦੇ ਆ ਤੇ ਜੋਤ ਕੋ ਮਾਫੀ ਮੰਗ ਲੈਂਦੇ ਆ।
ਕੋਈ ਗੱਲ ਨਹੀਂ, ਤੁਸੀਂ ਇੰਨੀ ਕਾਹਲੀ ਨਾ ਕਰੋ, ਹੌਲੀ ਹੌਲੀ ਮਿਲਾਂਗੇ ਆਪਾਂ, ਫੇਰ ਉਹ ਸੋਚਣਗੇ ਕਿ ਮਨ 'ਚ ਲਾਲਚ ਆ ਗਿਆ ਇਹਨਾਂ ਦੇ ਫੇਰ।
ਸੰਦੀਪ, ਮੇਰਾ ਨਾ ਬੜਾ ਹੀ ਜੀ ਕਰਦਾ ਨਿੱਕੇ ਜਿਹੇ ਮੁੰਡੇ ਨੂੰ ਦੇਖਣ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਐਵੇਂ ਨਾ ਸੋਚੀ ਜਾਓ, ਚੱਲਾਂਗੇ ਫੇਰ ਕਿਸੇ ਦਿਨ।
ਚੱਲ ਤੇਰੀ ਇਦਾਂ ਮੰਨ ਲੈਂਦੇ ਆ, ਹੌਲੀ ਹੌਲੀ ਨਾ ਮਿਲਣ ਡੈ ਪਣੇ ਉਹਨਾਂ ਨੂੰ ਹਨਾ।
ਚਲ ਆ ਜਾਓ ਘਰ, ਹੁਣ ਸੋਚੀ ਨਾ ਜਾਇਓ ਇੱਥੇ।
ਚਲੋ।